ਆ ਗਈ, ਆ ਗਈ, ਆ ਗਈ ਪੁੱਤ, ਆ ਗਈ, ਆ ਗਈ, ਚੁੱਪ ਚੁੱਪ ਚੁੱਪ, ਆ ਗਈ। ਬਸ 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 ਬਸ, ਆ ਲੈ, ਆ ਲੈ ਦੁੱਧ। ਹਾਏ, ਤੇ ਪੀਣ ਹੀ ਨਹੀਂ ਡਿਆ।
ਕੀ ਹੋ ਗਿਆ ਭੈਣ?
ਪਤਾ ਨਹੀਂ, ਦੁੱਧ ਨੂੰ ਤੇ ਮੂੰਹ ਹੀ ਨਹੀਂ ਲਾਉਣ ਡਿਆ ਤੇ ਰੋਈ ਜਾਣ ਡਿਆ, ਚੁੱਪ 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 ਚੁੱਪ।
ਮੇਰੀ ਗੱਲ ਸੁਣ, ਤੂੰ ਜੋ ਮਰਜ਼ੀ ਕਰ ਲਾ, ਇਹਨੇ ਚੁੱਪ ਨਹੀਂ ਕਰਨਾ ਹੈਗਾ। ਅਕਸਰ ਫੇਰ ਵੀ ਮਾਂ ਵਾ ਉਹਦੀ, ਵਿਛੜਿਆ ਵਾ, ਹੱਥ ਫਸਾਉਂਦਾ ਉਹ।
ਹਾਏ ਹਾਏ, ਦੁੱਧ ਤੇ ਪਿਆਉਣ ਹੀ ਡਈ ਆ, ਪੀਣ ਹੀ ਨਹੀਂ ਡਿਆ। ਪਰ ਉੱਥੇ ਤਾਂ ਚੁੱਕਿਆ ਹੀ ਮੈਂ ਇਹਨੂੰ। ਲੈ ਲੈ। ਚੁੱਪ ਚੁੱਪ ਚੁੱਪ।
ਮੇਰੀ ਗੱਲ ਸੁਣ ਦੀਦੀ, ਜਿੱਦਾਂ ਇਹ ਰੋਣ ਡਿਆ ਵਾ, ਮੈਨੂੰ ਤੇ ਡਰ ਲੱਗਣ ਡਿਆ ਵਾ, ਇਹ ਨਾ ਹੋਵੇ ਕਿ ਉਹਨਾਂ ਦੇ ਹੱਥੋਂ ਤੂੰ ਗਵਾਇਆ ਗਵਾਇਆ ਆਪਣੇ ਹੱਥੋਂ ਵੀ ਗਵਾ ਕੇ ਬਹਿ ਜਾਈਂ।
ਨਾ ਵੇ ਵੀਰਾ, ਏਦਾਂ ਨਾ ਕਹਿ ਐਵੇਂ, ਤੂੰ ਤੇ ਮੇਰਾ ਮਨ ਡਰਾਉਣ ਡਿਆ ਵਾ। ਮਸਾਂ ਜਾਨ ਤੇ ਖੇਡ ਕੇ ਤੇ ਮੈਂ ਇਹਨੂੰ ਲੈ ਕੇ ਆਈ ਆ। ਚੱਲ ਜੇ ਵੱਖਰੀ ਗੱਲ ਆ ਵੀ ਇਹ ਮੇਰਾ ਅਸਲੀ ਆਪਣਾ ਤੇ ਹੈ ਨਹੀਂ ਆ ਬੱਚਾ, ਚੱਲ ਮੈਂ ਜੇ ਗੋਦ ਹੀ ਲੈ ਲਿਆ ਵਾ, ਗੋਦ ਹੀ ਹੁਣ ਇਹਨੂੰ ਸਮਝ, ਤੇ ਤੂੰ ਏਦਾਂ ਤਾਂ ਨਾ ਨਾ ਕਰ, ਮੇਰਾ ਤੂੰ ਧਰੋ ਕੱਢੀ ਜਾਨਾ ਤੂੰ ਏਦਾਂ ਕਹਿ ਕਹਿ ਕੇ।
ਉਹ ਗੁਰੂਆ, ਮੈਨੂੰ ਤੇ ਆਪ ਡਰ ਲੱਗਣ ਡਿਆ ਵਾ ਜਿੱਦਾਂ ਉਹ ਰੋਣ ਡਿਆ ਵਾ। ਮੈਂ ਕਿਹੜਾ ਕਦੀ ਇਦਾਂ ਨਿਆਣਾ ਰੋਂਦਾ ਵੇਖਿਆ ਵਾ, ਮੈਂ ਤਾਂ ਤਾਂ ਕਰਕੇ ਕਹਿਣ ਡਿਆ ਵਾ।
ਨਾ ਵੇ ਵੀਰਾ, ਮੈਂ ਤੇ ਇਹੀ ਚਾਹੁੰਨੀ ਆ ਵੀ ਚੱਲ ਹੱਸਦਾ ਖੇਡਦਾ ਰਵੇ, ਮੈਨੂੰ ਹੱਸਦਾ ਖੇਡਦਾ ਦਿਖੇ, ਕਿਤੇ ਖੇਡੇ ਆਪਣੇ ਘਰ ਇੱਥੇ ਤੇ ਸੋਹਣਾ ਲੱਗਦਾ ਬੱਚਾ ਖੇਡਦਾ। ਤੇ ਹੁਣ ਇਹ ਰੋ ਰੋ ਕੇ ਬੁਰਾ ਹਾਲ ਕਰੀ ਜਾਣ ਡਿਆ, ਮੈਨੂੰ ਤੇ ਵੇਖ ਵੇਖ ਕੇ ਹੋਰ ਤਰ੍ਹਾਂ ਹੋਣ ਡਈ ਆ। ਚੱਲ ਅੱਜ ਮੈਂ ਇਹਦਾ ਸਹਾਰਾ ਵਾਂ, ਕੱਲ ਨੂੰ ਇਹਨੇ ਵੀ ਤੇ ਮੇਰਾ ਬਣਨਾ ਹੀ ਆ।
ਉਹ ਭੈਣ ਮੇਰੀਏ, ਗੱਲ ਮੈਂ ਤੇਰੀ ਮੰਨਦਾ ਵਾਂ, ਪਰ ਉਹ ਕਿਹੜਾ ਵਿਚਾਰਾ ਸਿਆਣਾ ਵਾ ਜਿਹੜਾ ਇੱਕ ਦੋ ਦਿਨ ਭੁੱਖਾ ਰਹਿ ਕੇ ਤੈਨੂੰ ਤੇਰੇ ਹੱਥਾਂ ਦੀ ਪਛਾਣ ਆ ਜਾਊਗੀ। ਅਕਸਰ ਬੱਚਾ ਵਾ, ਬੱਚਾ ਤੇ ਇੱਕ ਘੰਟਾ ਭੁੱਖਾ ਰਵੇ ਤੇ ਉਹਦੀਆਂ ਰੋ ਰੋ ਆਂਦਰਾਂ ਖਿੱਚੀਆਂ ਜਾਂਦੀਆਂ ਵਾ। ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਅਜੇ ਵੀ ਤੈਨੂੰ ਮੈਂ ਕਹਿੰਦਾ, ਡੁੱਲੇ ਬੇਰਾਂ ਦਾ ਕੁੱਖ ਨਹੀਂ ਵਿਗੜਿਆ, ਮੰਨ ਲਾ ਮੇਰੀ ਗੱਲ।
ਉਹ ਆ ਹੀ ਜਾਣੀ ਪਛਾਣ ਉਹਨੂੰ ਮੇਰੀ, ਅੱਜ ਨਹੀਂ ਆਊਗੀ ਕੱਲ ਆ ਜਾਊਗੀ, ਕੱਲ ਨਹੀਂ ਆਊਗੀ ਪਰਸੋਂ ਆ ਜਾਊਗੀ, ਆ ਤੇ ਜਾਣੀ ਆ।
ਤੇ ਪਰ ਨਿਆਣਾ ਇੰਨੇ ਦਿਨ ਰੋ ਰੋ ਕੇ ਤੇ ਵਿਚਾਰੇ ਦਾ ਉਹਦਾ ਤੇ ਉਦਾਂ ਮੈਨੂੰ ਲੱਗਦਾ ਵੀ ਵਿਚਾਰੇ ਕੋ ਚਾਂਸ ਔਖੇ ਹੋਏ ਨੇ ਆ, ਜਿੱਦਾਂ ਉਹ ਰੋਣ ਡਿਆ ਵਾ, ਮੇਰੇ ਦਿਲ ਨੂੰ ਘੁੰਮਣ ਡਿਆ ਵਾ। ਤੇ ਦੱਸ ਤੂੰ ਫੇਰ ਉਹ ਗੱਲ ਕਰਤੀ ਆ, ਉਦਾਂ ਕਹਿਣ ਡਈ ਮੈਂ ਮਾਂ ਵਾਂ ਇਹਦੀ।
ਨਾ ਵੇ, ਏਦਾਂ ਨਾ ਨਾ ਬੋਲ ਫਿਰ, ਤੂੰ ਐਵੇਂ ਮੈਨੂੰ ਡਰਾਈ ਜਾਣ ਡਿਆ ਵਾ, ਮੈਨੂੰ ਤਾਂ ਅੱਗੇ ਹੋਰ ਤਰ੍ਹਾਂ ਹੋਣ ਡਿਆ ਵਾ ਇਹ ਵੇਖ ਕੇ ਹੀ।
ਤੇ ਡਰਾਉਣ ਵਾਲੀ ਕਿਹੜੀ ਗੱਲ ਆ? ਮੈਨੂੰ ਤੇ ਨਿੱਕੇ ਜਿਹੀ ਦੀ ਹੈਰਾਨੀ ਆਉਂਦੀ ਵਿਚਾਰੇ ਵੱਲ ਵੇਖ ਵੇਖ ਕੇ ਤਰਸ ਆਉਣ ਡਿਆ ਵਾ ਵੀ ਨਾ ਉਹਨੂੰ ਆਪਦੀ ਮਾਂ ਕੋ ਰਹਿਣ ਦਿੱਤਾ ਵਾ ਵੀ ਥੋੜਾ ਜਿਹਾ ਇਹੋ ਕੰਮ ਤੂੰ ਕਰਨਾ ਹੀ ਆ, ਥੋੜਾ ਉਹਨੂੰ ਸਿਆਣਾ ਤੇ ਮਾਸਾ ਹੋ ਲੈਣ ਦੇ। ਇੰਨਾ ਕੁ ਜਿੰਨਾ ਚੂਹੇ ਕੁ ਜਿੰਨਾ ਹੈਗਾ ਤੂੰ ਚੁੱਕ ਲਿਆਈ ਆ।
ਤੇ ਇੰਨਾ ਹੀ ਲੋਕੀ ਪਾਲਦੇ ਆ, ਹੁਣ ਮੈਨੂੰ ਐਡਾ ਕਿੰਨੇ ਦੇਣਾ ਸੀ ਫਿਰ?
ਐਡਾ ਲੋਕੀ ਪਾਲਦੇ ਆ, ਸਭ ਤੋਂ ਗਲਤ ਕੰਮ ਕੀਤਾ ਵਾ। ਹੁਣ ਕਰਾ ਵੇ ਚੁੱਪ ਕਰਾਉਣ ਵੀ ਨੀ ਡਈ, ਮਾਵਾਂ ਤੇ ਝੱਟ ਨਿਆਣੇ ਚੁੱਪ ਕਰਾ ਲੈਂਦੀਆਂ।
ਤੇ ਹੁਣ ਨਹੀਂ ਹੋਣ ਡਿਆ। ਹੁਣ ਮੈਂ ਵੀ ਕੀ ਕਰਾਂ ਚੁੱਪ, ਦੁੱਧ ਵੀ ਨਹੀਂ ਪੀਣ ਡਿਆ।
ਦੁੱਧ ਵੀ ਨੀ ਪੀਣ ਡਿਆ, ਚੁੱਪ ਕਰਾ ਲਾ। ਇੰਨੀ ਤੂੰ ਸ਼ਾਹੂਕਾਰ ਹੈ ਨਹੀਂ ਆ ਵੀ ਜਿਹੜਾ ਤੂੰ ਆਪਣੇ ਕੋਲੋਂ ਮੁੜ ਕੇ ਖਰਚਾ ਲਾ ਕੇ ਤੈਨੂੰ ਬਚਾ ਲੂੰਗੀ। ਕਿੱਥੇ ਲੈ ਕੇ ਇਹਨੂੰ ਉੱਥੇ ਭੜਕਦੀ ਫਿਰੂੰਗੀ।
ਹਾਏ ਹਾਏ ਵੇ, ਸੁੱਖ ਸੁੱਖ ਬੋਲ।
ਮੇਰੀ ਗੱਲ ਸੁਣ ਦੀਦੀ, ਮੈਨੂੰ ਤੇ ਬੱਚੇ ਵੱਲ ਵੇਖ ਵੇਖ ਵਿੱਚ ਹੋਰ ਤਰ੍ਹਾਂ ਹੋਣ ਡਿਆ, ਵੇਖ ਵਿਚਾਰੇ ਦਾ ਕਿੰਨਾ ਮੂੰਹ ਉਤਰ ਗਿਆ ਵਾ। ਤੇ ਤੂੰ ਆਪਣੇ ਫਾਇਦੇ ਬਦਲੇ ਨਾ ਉਹਦੀ ਵਿਚਾਰੇ ਦੀ ਬੱਚੇ ਦੀ ਡਈ ਆ ਜਾਨ ਜੋਖਮ ਦੇ ਵਿੱਚ ਪਾਉਣ। ਅਜੇ ਵੀ ਤੈਨੂੰ ਮੈਂ ਕਹਿੰਦਾ ਮੰਨ ਲੈ ਮੇਰੀ ਗੱਲ, ਕੁਛ ਨਹੀਂ ਹੁੰਦਾ।
ਮੈਂ ਨਹੀਂ ਹੁਣ ਇਦਾਂ ਦਾ ਕੁਝ ਕਰ ਸਕਦੀ, ਮੈਂ ਨਹੀਂ ਇਹਨੂੰ ਆਪਣੇ ਤੋਂ ਦੂਰ ਜਾਣ ਦੇਣਾ।
ਹੱਦ ਹੋ ਗਈ ਤੇਰੇ ਵਾਲੀ, ਚੰਗਾ ਉਹਨੂੰ ਰਵਾਈ ਜਾ। ਜਾਂ ਚੁੱਪ ਕਰਾ ਮੇਰੇ ਸਾਹਮਣੇ, ਮੈਨੂੰ ਪਤਾ ਵੀ ਲੱਗਿਆ ਨਾ ਵੀ ਤੂੰ ਵਾਕਿਆ ਬੱਚਾ ਸਾਂਭ ਲੂਗੀ।
ਚੱਲ ਚੁੱਪ ਕਰੂਗਾ ਹੀ, ਕਰਾਉਣ ਤੇ ਡਈ ਆ, ਹੋਰ ਮੈਂ ਕਿੱਦਾਂ ਦੱਸ ਕਰਾਵਾਂ?
ਉਦੋਂ ਕੋਈ ਸੋਚਿਆ ਨਹੀਂ, ਮੂੰਹ ਚੁੱਕ ਕੇ ਆਪਣੀ ਮਨ ਜੋ ਆਇਆ ਛੇਤੀ ਨਾਲ ਕਰ ਲਿਆ ਵੀ ਜਿੱਦਾਂ ਨਾ ਕੋਈ ਨਿੱਕੀ ਜਿਹੀ ਕੋਈ ਚੋਰੀ ਹੁੰਦੀ ਆ ਵੀ ਚੱਲ ਗੱਲ ਨੱਪੀ ਨੱਪੀ ਰਹਿ ਜੂਗੀ, ਐਦਾਂ ਦੀਆਂ ਗੱਲਾਂ ਨੱਪੀਆਂ ਰਹਿੰਦੀਆਂ ਭਲਾ?
ਮੈਂ ਤੇ ਨਹੀਂ ਇਹਨੂੰ ਜਾਣ ਦੇਣਾ ਕਿਤੇ ਵੀ। ਹਾਂ।
ਹੱਦ ਹੋ ਗਈ ਤੇਰੇ ਵਾਲੀ, ਮੈਂ ਨਹੀਂ ਇਹਨੂੰ ਜਾਣ ਦਿੱਤਾ। ਉਹਦੇ ਉਹਦੀ ਮਾਂ ਦਾ ਰੋ ਰੋ ਬੁਰਾ ਹਾਲ ਹੋ ਗਿਆ ਵਿਚਾਰੀ ਦਾ। ਮੇਰੇ ਆਹ ਉਹਦੇ ਅੰਦਰੋਂ ਹੋਰ ਤਰ੍ਹਾਂ ਹੋਣ ਡਿਆ, ਭੁੱਬਾਂ ਨਿਕਲਣ ਡੀਆਂ ਵਾ ਉਹਦੇ ਵੱਲ ਵੇਖ ਵੇਖ ਕੇ। ਉੱਠ ਕੇ ਤੇ ਘੁਮਾ ਨੂੰ ਮਾੜਾ ਮੋਟਾ, ਝੂਟੇ ਹਾਟੇ ਦੇ ਵਿਚਾਰੇ ਨੂੰ।
ਤੇ ਹੁਣ ਮੈਂ ਇਹਨੂੰ ਕੀ ਦਵਾਂ?
ਤੇ ਜਾਂ ਫੇਰ ਏਦਾਂ ਕਰ, ਜੇ ਤੂੰ ਨਹੀਂ ਨਾ ਆਪਣੀ ਜਿੱਦ ਤੋਂ ਹਾਰਦੀ, ਤੈਨੂੰ ਮੈਂ ਦੂਜਾ ਦੁੱਧ ਲਿਆ ਕੇ ਦਿੰਦਾ ਵਾਂ। ਹੋ ਸਕਦਾ ਨਾ ਆਹ ਦੁੱਧ ਪੀਂਦਾ ਹੋਵੇ ਹਨਾ, ਓਪਰਾ ਦੁੱਧ ਵਾ, ਜਿੱਦਾਂ ਮਰਜ਼ੀ ਆ, ਥੋੜਾ ਬੱਚਿਆਂ ਵਾਲਾ ਸੁੱਕਾ ਦੁੱਧ ਨਹੀਂ ਹੁੰਦਾ ਹੁੰਦਾ, ਉਹ ਲਿਆ ਕੇ ਦਿੰਦਾ ਵਾਂ, ਉਹ ਪਿਆ ਕੇ ਵੇਖ ਫੇ। ਜਦੋਂ ਨਹੀਂ ਆਪਣੀ ਜਿੱਦ ਤੋਂ ਹਾਰਦੀ ਤਾਂ ਜਾਨ ਜੋਖਮ ਚ ਪਾਈ ਉਹਦੀ ਨਾਲ ਵਿਚਾਰੇ ਦੀ।
ਚਲ ਜਾ ਉਹੀ ਲੈ ਆ। ਚੁੱਪ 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 ਚੁੱਪ। ਜਾ ਫਿਰ ਉਹੀ ਲੈ ਆ, ਵੇਖ ਲਾ ਜਾ ਕੇ।
ਠੀਕ ਆ। ਆਹੋ।
ਮੰਮੀ, ਗਏ ਹਜੇ ਵੀ ਕਿ ਨਹੀਂ ਗਏ ਸਵੇਰ ਦੇ?
ਉਹ ਤਾਂ ਗਏ ਆ, ਤੇ ਤੂੰ ਦੱਸ, ਤੂੰ ਉਹਨੂੰ ਕੁੜੀ ਨੂੰ ਝੋਲੀ 'ਚ ਲੈ ਕੇ ਰੋਈ ਜਾਂਦੀ, ਬਲੱਛਣੇ ਕੰਮ ਕਰਦੀ ਆ, ਤੈਨੂੰ ਦਿਖਦਾ ਨਹੀਂ ਹੈਗਾ ਵੀ ਨਿਆਣੇ ਨੂੰ ਝੋਲੀ 'ਚ ਲੈ ਕੇ ਨਹੀਂ ਰੋਈਦਾ ਹੈ?
ਮੰਮੀ, ਜੇ ਇੱਕ ਝੋਲੀ 'ਚ ਆ, ਦੂਜਾ ਤੇ ਨਹੀਂ ਹੈਗਾ। ਮਾਂ ਵਾ, ਮੇਰੇ ਵੀ ਦਿਲ ਨੂੰ ਪੁੱਛਿਆ ਜਾਣੇ ਕੋਈ।
ਤੇ ਉਹ ਵੀ ਤੇਰੀ ਵਜ੍ਹਾ ਕਰਨੀ ਨੀਗਾ ਤੇਰੀ ਝੋਲੀ 'ਚ। ਜਦੋਂ ਮੈਂ ਤੈਨੂੰ ਰੋਕ ਕੇ ਗਈ ਹਾਂ ਵੀ ਤੈਨੂੰ ਸਾਂਭ ਕੇ ਰੱਖੀ, ਧਿਆਨ ਰੱਖੀ, ਤੇ ਤੂੰ ਧਿਆਨ ਰੱਖਿਆ ਨਹੀਂ, ਤੂੰ ਬਾਹਰ ਉੱਜੜ ਗਈ। ਤੈਨੂੰ ਨਹੀਂ ਦਿਖਦਾ ਹੈਗਾ ਵੀ ਮੈਂ ਆਪਣਾ ਨਿਆਣਾ ਸਾਂਭਾਂ?
ਮੇਰੀ ਮਜਬੂਰੀ ਨੂੰ ਮੰਮੀ ਕੌਣ ਜਾਣਦਾ?
ਆਹੋ, ਤੇਰੀ ਮਜਬੂਰੀ ਆ, ਸਾਡੀ ਕੋਈ ਮਜਬੂਰੀ ਨਹੀਂ। ਨਾਲੇ ਅਸੀਂ ਓਦਾਂ ਧੱਕੇ ਖਾਣ ਡਏ, ਮੁੰਡੇ ਵਿਚਾਰੇ ਅੱਧੀ ਅੱਧੀ ਰਾਤ ਤੱਕ ਤੁਰੇ ਫਿਰਦੇ ਆ, ਨਾ ਰੋਟੀ ਨਾ ਪਾਣੀ ਉਹਨਾਂ ਨੂੰ, ਪੈਸਾ ਧੇਲਾ ਦੇ ਕੇ ਵੀ ਡਏ ਅਸੀਂ ਭੜੂਆ ਪਾਉਣ, ਹਜੇ ਸਾਨੂੰ ਕੋਈ ਨਹੀਂ, ਤੇਰੀ ਮਜਬੂਰੀ ਆ।
ਮੰਮੀ, ਨਾ ਇਦਾਂ ਕਰਿਆ ਕਰੋ, ਪਲੀਜ਼ ਨਾ ਕਰਿਆ ਕਰੋ, ਮੈਂ ਤੁਹਾਡੇ ਗਾੜੀ ਹੱਥ ਜੋੜਦੀ ਆ।
ਤਾਂ ਅਸੀਂ ਕਿਹਦੇ ਗਾੜੀ ਜੋੜੀਏ? ਤੂੰ ਤਾਂ ਸਾਡੇ ਗਾੜੀ ਹੱਥ ਜੋੜਦੀ ਆ ਹੈ, ਅਸੀਂ ਜਿਹੜੇ ਹੁਣ ਜਣੇ ਖਣੇ ਗਾੜੀ ਜੋੜਨ ਡਏ ਆ।
ਮੰਮੀ, ਤੁਹਾਡੇ ਮੂੰਹੋਂ ਨਿਕਲ ਗਿਆ ਨਾ ਕਿ ਭੁੱਖੇ ਤੇ ਹੈ ਮੇਰੇ ਮੁੰਡੇ ਤੁਰੇ ਫਿਰਦੇ ਆ। ਮੰਮੀ, ਉਹ ਤੇ ਫੇਰ ਸਮਝ ਵਾਲੇ ਨੇ, ਸਿਆਣੇ ਨੇ ਹਨਾ, ਕਿੰਨਾ ਤੁਹਾਨੂੰ ਦੁੱਖ ਲੱਗਾ। ਮੇਰਾ ਬੱਚਾ ਨਿੱਕਾ ਜਿਹਾ ਜਿਹੜਾ ਕੋਈ ਲੈ ਗਿਆ ਵਾ।
ਤੇ ਲੈ ਗਿਆ ਨਾ, ਤੇ ਤੇਰੇ ਵਾਂਗੂ ਮੈਂ ਏਦਾਂ ਨਹੀਂ ਨਾ ਸੁਣਿਆ ਕਦੀ ਛੱਡਦੀ, ਮੈਂ ਹਿੱਕ ਨਾਲ ਲਾ ਕੇ ਰੱਖਦੀ ਸੀ। ਤੇਰੇ ਵਾਂਗੂ ਨਹੀਂ ਵੀ ਉਹਨਾਂ ਨੂੰ ਅੰਦਰ ਛੱਡ ਕੇ ਮਾਸਾ ਕੁ ਜਿੰਨੇ ਨੂੰ ਤੇ ਮੈਂ ਬਾਹਰ ਚਲ ਗਈ। ਮੈਂ ਤੇਰੇ ਵਾਂਗੂ ਕੰਮ ਨਹੀਂ ਕਰਦੀ, ਏਦਾਂ ਨਹੀਂ ਨਿਆਣੇ ਪਲਦੇ।
ਮੰਮੀ, ਮੈਂ ਅੰਦਰੇ ਹੀ ਪਾਇਆ ਸੀ ਲੰਮੇ ਇਹਨਾਂ ਨੂੰ। ਆਪਣੇ ਵੱਲੋਂ ਤੇ ਮੈਂ ਚੰਗਾ ਕਰਨ ਗਈ ਸੀ, ਮੈਨੂੰ ਕੀ ਪਤਾ ਸੀ ਮਾੜਾ ਹੋ ਜਾਣਾ ਵਾ। ਮੈਂ ਤੇ ਗੇਟ ਦੀ ਕੁੰਡੀ ਲਾਉਣ ਗਈ ਆ।
ਅੱਛਾ, ਸਾਰੇ ਬੂਹੇ ਖੁੱਲੇ ਛੱਡ ਕੇ ਤੇ ਫੇਰ ਤੂੰ ਗੇਟ ਦੀ ਕੁੰਡੀ ਲਾਉਣ ਗਈ ਹਾਂ। ਤੈਨੂੰ ਬਹੁਤ ਅੱਗ ਲੱਗੀ ਗੇਟ ਦੀ ਕੁੰਡੀ ਲਾਉਣ ਦੀ। ਰਹਿਣ ਦਿੰਦੀ 25 ਲੱਗੇ, ਜੇ ਤੂੰ ਅੰਦਰੋਂ ਬੂਹੇ ਮਾਰੇ ਤੇ ਤੈਨੂੰ ਗੇਟ ਨਾ ਕੀ ਲੱਗੇ?
ਮੰਮੀ, ਕਿਹੜਾ ਭੈੜਾ ਉਹ ਦਿਨ ਚੜ ਗਿਆ ਹੋਏ ਤੇ ਵੇਲਾ ਮੁੜ ਕੇ ਨਹੀਂ ਆਉਣ ਦਿਆ ਜਿਹੜਾ ਮੈਂ ਲੰਘਣ ਨਾ ਦੇਵਾਂ, ਮੈਂ ਆਪਣੀ ਗਲਤੀ ਨੂੰ ਸੁਧਾਰ ਲਾਂ।
ਖੁੱਲਾ ਵੀ ਰਹਿੰਦਾ ਤੇ ਰਹਿਣ ਦਿੰਦੀ ਖੁੱਲਾ।
ਮੈਂ
ਤੂੰ ਆਨੀ ਭੈੜਾ ਦਿਨ ਚੜ ਗਿਆ, ਮੈਂ ਤਾਂ ਭੈੜੇ ਦਿਨ ਨੂੰ ਰੋਨੀ ਆ ਜਿੱਦਣ ਤੈਨੂੰ ਲੈ ਆਏ ਆ।
ਤੁਹਾਡੀਆਂ ਝਿੜਕਾਂ ਖਾਣ ਜੋਗੀ ਨਾਲੇ ਮੈਂ।
ਜਿਹੋ ਜੀ ਤੂੰ ਆ, ਉਹੋ ਜੀ ਤੇਰੀ ਮਾਂ। ਸਾਡੇ ਘਰ ਇੰਨੀ ਬਿਪਤਾ ਪਈ, ਕਿਤੇ ਨਖੱਤੀ ਨੇ ਕਿਤੇ ਆਣ ਕੇ ਵੇਖਿਆ ਨਹੀਂ। ਐਸਾ ਜਨੇਪਾ ਦੇ ਕੇ ਗਈ, ਮੁੜ ਕੇ ਬੌੜੀ ਨਹੀਂ। ਇੰਨਾ ਵਕਤ ਪਿਆ ਆਣ ਕੇ ਤੇ ਸਾਡੀ ਨਹੀਂ ਤੇ ਤੇਰੀ ਸਾਰ ਲੈਂਦੀ ਹੈ। ਲੜਾਈਆਂ ਪਾਉਣ ਨੂੰ ਤੂੰ ਬੜੀ ਸ਼ੇਰ ਸੀ ਉਦੋਂ, ਉਹਲੇ ਛੱਪੇ ਉਹ ਤੈਨੂੰ ਦਵਾਈਆਂ ਦਿੰਦੀ ਸੀ, ਐਉਂ ਆ ਤੇ ਜਾਉਂ ਆ। ਹੁਣ ਦੱਸ ਮੈਨੂੰ ਤੂੰ, ਹੁਣ ਤੇਰੀ ਮਾਂ ਨਹੀਂ ਆਈ?
ਤੇ ਮੰਮੀ, ਜੇ ਦਵਾਈਆਂ ਦਿੱਤੀਆਂ ਸੀ ਤੇ ਕੋਈ ਮਾੜਾ ਤਾਂ ਨਹੀਂ ਉਹਨਾਂ ਨੇ ਕੀਤਾ। ਫੋਨ ਵੀ ਤੇ ਦਿਹਾੜੀ 'ਚ ਚਾਰ ਵਾਰੀ ਕਰਦੇ ਨੇ ਨਾ।
ਕਰਦੀ ਸੀ, ਸਾਡੀਆਂ ਜੁੱਤੀਆਂ ਸਾਡੇ ਸਿਰ ਮਾਰਦੀ ਰਹੀ ਹੈ, ਸਾਨੂੰ ਕਿਹੜਾ ਪਤਾ ਨਹੀਂਗਾ। ਹੁਣ ਕਿਉਂ ਨਹੀਂ ਆਈ ਇੱਕ ਵਾਰੀ ਵੀ? ਉਹਨੂੰ ਕੋਈ ਦੋਧੀ ਦੋਧੇ ਦਾ ਦੁੱਖ ਨਹੀਂ ਸੀ।
ਮੰਮੀ, ਸਾਰਿਆਂ ਨੂੰ ਦੁੱਖ ਥਾਂ ਥਾਂ ਹੀ ਹੈਗਾ, ਜਿੱਦਾਂ ਤੁਹਾਨੂੰ ਦੁੱਖ ਆ ਨਾ ਤੇ ਉਹਨਾਂ ਨੂੰ ਵੀ ਦੁੱਖ ਹੈਗਾ ਵਾ।
ਹਾਂ, ਦੁੱਖ ਚੜਿਆ ਉਹਨੇ, ਜਿਹਨੇ ਆਣ ਕੇ ਤੇਰੇ ਵੱਲ ਮੁੜ ਕੇ ਨਹੀਂ ਵੇਖਿਆ ਵੀ ਮੇਰੀ ਧੀ ਦਾ ਕੀ ਹਾਲ ਆ ਕੀ ਨਹੀਂ। ਤੂੰ ਆਨੀ ਨੂੰ ਦੁੱਖ ਚੜਿਆ, ਸਵਾਹ ਦੁੱਖ ਹੋਇਆ ਇਹੋ ਜਿਹੀਆਂ ਨੂੰ।
ਮੰਮੀ, ਤੁਸੀਂ ਗੁੱਸੇ 'ਚ ਆਉਣ ਡਏ ਆ ਨਾ, ਮੈਂ ਤੁਹਾਨੂੰ ਕੁਝ ਕਹਿ ਨਹੀਂ ਸਕਦੀ। ਜਨੇਪਾ ਲੈ ਕੇ ਆਏ ਤੇ ਉਹ ਕਿੱਦਾਂ ਗਏ ਸੀ, ਕਿਹੜੀ ਹਾਲਤ 'ਚ ਗਏ ਸੀ, ਤੁਹਾਨੂੰ ਕਿਹੜਾ ਕਿਸੇ ਗੱਲ ਦੀ ਭੁੱਲ ਆ?
ਕੀ ਹੋ ਗਿਆ ਸੀ? ਮੈਂ ਤਾਂ ਨਹੀਂ ਉਹਨੂੰ ਮਾੜਾ ਕਿਹਾ। ਜਿਹਨੇ ਪਾ ਲੈ ਕੇ ਆਈ ਉਹ ਗੱਲ ਸੱਚਾ ਹੀ ਬਲਜੀਤ ਆਂਦੀ ਸੀ, ਦੋ ਸੂਟਣੀਆਂ ਦੇ ਕੇ ਤੇ ਤੂੰ ਉਹ ਟੰਮਣੇ ਤੇ ਚੜਾਤੀਆਂ ਹੁਣ।
ਮੰਮੀ, ਚੱਲਣਾ ਤੇ ਤੁਸੀਂ ਦੀਦੀ ਦੇ ਬਚਨਾਂ ਤੇ ਹੀ ਹੁੰਦਾ ਨਾ, ਜੋ ਦੀਦੀ ਨੇ ਬੋਲਤਾ ਉਹੀ ਤੁਸੀਂ ਆਖਣਾ ਹੁੰਦਾ।
ਜਿਹੜਾ ਬੰਦਾ ਦੁੱਖ ਸੁੱਖ ਦਾ ਨਹੀਂ ਪਿਆਲ, ਉਹ ਕਾਹਦਾ ਬੰਦਾ ਵਾ? ਜੇ ਸਾਡਾ ਨਹੀਂ ਉਹਨੇ ਦੁੱਖ ਸੁੱਖ ਸੁਣਨਾ, ਤੇਰਾ ਹੀ ਸੁਣਦੀ। ਕਦੋਂ ਦੇ ਮੁੰਡੇ ਗਏ ਆ, ਅਜੇ ਤੱਕ ਕਿਤੇ ਘਰ ਨਹੀਂ ਪਰਤੇ। ਪਤਾ ਨਹੀਂ ਵਿਚਾਰੇ ਕਿੱਥੇ ਕਿੱਥੇ ਧੱਕੇ ਖਾਣ ਡਏ ਆ। ਚੰਗਾ ਭਲਾ ਹੱਸਦਾ ਵਸਦਾ ਪਰਿਵਾਰ ਸੀ, ਮਸਾਂ ਪਰਿਵਾਰ ਪੂਰਾ ਹੋਇਆ ਸੀ। ਆ ਪਤਾ ਨਹੀਂ ਕੌਣ ਮੇਰਾ ਪੋਤਾ ਚੁੱਕ ਕੇ ਲੈ ਗਿਆ। ਫੇਰ ਉਹੀ ਹਾਲ ਹੋ ਗਿਆ ਸਾਡਾ, ਰੋਣ ਧੋਣ ਰਹਿ ਗਿਆ ਸਾਡੇ ਕਰਮਾਂ 'ਚ। ਹਾਂ ਪੁੱਤ, ਆ ਗਏ ਜੇ?
ਕੀ ਗੱਲਾਂ ਕਰੀ ਜਾਂਦੇ ਜੀ ਕਰਦੇ?
ਆਹੀ ਗੱਲਾਂ ਕਰਨ ਡਈ ਆ, ਕੀ ਕਰਨਾ ਪੁੱਤ। ਤੇ ਮੇਰੀ ਗੱਲ ਸੁਣ, ਤੁਸੀਂ ਗਏ ਸੀ ਤੇ ਕੀ ਦੱਸਿਆ ਪੁਲਿਸ ਵਾਲਿਆਂ ਨੇ?
ਉਹ ਮੰਮੀ, ਪੁਲਿਸ ਵਾਲੇ ਤੇ ਡਏ ਆਪਣੀ ਛਾਪਾਮਾਰੀ ਕਰਨ।
ਹੂੰ।
ਘਰ ਵੀ ਗਏ ਸੀ ਉਹਦੇ, ਉੱਥੇ ਤਾਲਾ ਲੱਗਾ ਸੀ ਤੇ ਲਾਗੋ ਸ਼ਾਗੋ ਨਾਲ ਪੁੱਛ ਕੇ ਸਾਰਿਆਂ ਕੋ ਕੀਤੀ ਆ। ਹੋਰ ਤੇ ਕਿ ਰਿਸ਼ਤੇਦਾਰ ਦੇ ਤੇ ਹੈ ਨੀ ਗੀ ਉਹ, ਤੇ ਪੇਕਿਆਂ ਦਾ ਦੱਸ ਪਈ ਕਿ ਆਪਣੇ ਪੇਕੇ ਗਈ ਆ।
ਹਾਏ, ਹੁਣ ਤੇ ਪੈਸਾ ਧੇਲਾ ਵੀ ਤੁਸੀਂ ਦਿੱਤਾ ਵਾ, ਉਹਨਾਂ ਨੂੰ ਕਹਿਣਾ ਸੀ ਪੁਲਿਸ ਵਾਲਿਆਂ ਨੂੰ ਚੰਗੀ ਤਰ੍ਹਾਂ ਕਾਰਵਾਈ ਕਰੋ।
ਕਰਦੇ ਆ, ਕਰਦੇ ਆ ਮੰਮੀ ਕਾਰਵਾਈ, ਕੋਈ ਗੱਲ ਨਹੀਂ ਆ। ਲਾਗੇ ਬੰਨੇ ਥਾਣਿਆਂ ਸਾਰਿਆਂ ਨੇ ਫੋਟੋ ਭੇਜੀ ਆ ਉਹਦੀ, ਪੈਰਵਾਈ ਆਪਣੀ ਪੂਰੀ ਕਰਨ ਦੇ ਆ। ਟੈਨਸ਼ਨ ਲਾਓ, ਹੁਣ ਪੇਕੇ ਦਾ ਛਾਪਾ ਮਾਰਨ ਹੈਗਾ, ਪੇਕੇ ਛਾਪਾ ਮਾਰ ਕੇ ਲੱਭਣਗੇ। ਗਈ ਨਾ ਹੋਵੇ ਕਿਤੇ ਬਸ ਪੇਕੇ ਤੋਂ, ਹੋਰ ਨਾ ਕਿਤੇ ਨਿਕਲ ਗਈ ਹੋਵੇ।
ਉਹਨਾਂ ਇਨਾਮ ਵੀ ਰੱਖਦਾ ਵਾ ਉਹਦੇ ਉੱਤੇ ਕਿ ਜਿਹੜਾ ਕੋਈ ਦੱਸ ਤੋਂ ਪਊਗਾ ਉਹਨੂੰ ਇਨਾਮ ਵੀ ਦੇਵਾਂਗੇ। ਕੋਈ ਗੱਲ ਨਹੀਂ ਮੰਮੀ, ਕਿੰਨਾ ਚਿਰ ਭੱਜ ਲੂਗੀ, ਅਖੀਰ ਦੀ ਵਾਰੀ ਪਕੜੀ ਜਾਣਾ ਵਾ।
ਚੱਲ ਮੈਂ ਤਾਂ ਨਹੀਂ ਰਾਤੋਂ ਦਿਨ ਨਾ ਚੜ੍ਹ ਜਾਏ ਤੇ ਮੈਂ ਪਕੜੀ ਜਾਵੇ, ਮੇਰਾ ਪੋਤਾ ਘਰ ਆ ਜੇ। ਕੀ ਪਤਾ ਚੰਦਰੀ ਨੂੰ ਦੁੱਧ ਵੀ ਚੱਜ ਨਾਲ ਟਾਈਮ ਨਾਲ ਪਿਆਲਦੀ ਹੋਊ ਕਿ ਨਹੀਂ ਪਿਆਲਦੀ, ਕਿੱਦਾਂ ਤਰਲੇ ਲੈਂਦਾ ਉਹ। ਮੇਰੇ ਕੋਲ ਤਾਂ ਰਹਿ ਨਹੀਂ ਹੁੰਦਾ ਉਹ ਤੋਂ ਬਗੈਰਾ, ਨਹੀਂ ਕਿਤੇ ਪਤਾ ਲੱਗੇ ਤੇ ਮੈਂ ਦੌੜ ਕੇ ਜਾ ਕੇ ਲੈ ਆਵਾਂ ਉਹਨੂੰ।
ਹਾਏ ਰੱਬਾ, ਮੈਂ ਤੇ ਐਵੇਂ ਪੰਗਾ ਲੈ ਲਿਆ ਵਾ। ਹੁਣ ਤੇਰਾ ਡਰ ਡਰ ਦੇ ਨਾਲ ਕਿਤੇ ਚੱਜ ਨਾਲ ਰੋਟੀ ਪਾਣੀ ਵੀ ਨਹੀਂ ਖਾਧਾ।
ਜੇ ਮੇਰਾ ਨਾਂ ਲੈ ਲੂਗੀ ਫਿਰ ਮੈਂ ਕੀ ਕਰੂੰਗੀ? ਇਹਨਾਂ ਨੇ ਤੇ ਏਡੇ ਔਂਤਰੇ, ਇਹਨਾਂ ਨੇ ਮੈਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦੇਣਾ। ਮੇਰੀ ਤੇ ਇੱਕ ਗੱਲ ਵੀ ਨਹੀਂ ਸੁਣਨੀ ਹੈਗੀ। ਜਿੱਦਾਂ ਦਾ ਰਘਬੀਰ ਦਾ ਸੁਭਾਅ ਆ, ਮੰਮੀ ਨੇ ਤੇ ਨਾਲ ਹੋਰ ਗੱਲਾਂ ਨਾਲ ਚਾਰ ਲਾ ਕੇ ਕਹਿਣਾ ਵਾ ਵੀ ਇਹਦਾ ਸਾਰਾ ਕਸੂਰ, ਮੈਂ ਤੇ ਮਸਾਂ ਪੋਤੇ ਪੋਤੀਆਂ ਲਏ ਸੀ, ਇਹਨੂੰ ਕੱਢੋ ਬਾਹਰ। ਹਾਏ ਚੱਲ ਮਨਾ, ਫੜੀ ਜਾਂਦੀ ਹੈ ਤੇ ਫੜੀ ਜਾਵੇ, ਮੈਂ ਕਿੰਨਾ ਕੁ ਡਰ ਡਰ ਕੇ ਜੀਣਾ ਵਾ। ਰੋਟੀ ਪਾਣੀ ਤੇ ਖਾਵਾਂ, ਘਰ ਦੇ ਤੇ ਮੇਰੇ ਹੀ ਆ ਨਾ, ਮੇਰੇ ਹੀ ਆਖੇ ਲੱਗਣਗੇ। ਮੈਂ ਤੇ ਪੈਰ ਤੇ ਆ ਕੇ ਮੁੱਕਰ ਜਾਣਾ। ਨੌਕਰਾਣੀਆਂ ਤੇ ਕਿਹੜਾ ਕੋਈ ਯਕੀਨ ਕਰਦਾ ਵਾ? 4 ਦਿਨ ਆਈ ਸੀ, ਅਗਲੀ ਮੁੰਡਾ ਲੈ ਕੇ ਗਾਂਹ ਗਈ। ਮੈਂ ਤੇ ਇਹੋ ਹੀ ਕਹਿਣਾ ਵਾ ਵੀ ਇਹਦਾ ਹੀ ਸਾਰਾ ਕਸੂਰ ਵਾ, ਇਹਦਾ ਕੋਈ ਨਿਆਣਾ ਹੈ ਨਹੀਂਗਾ, ਤਾਂ ਹੀ ਇਹ ਨਿਆਣਾ ਲੈ ਕੇ ਭੱਜੀ ਆ। ਅੱਗੇ ਇੰਨੇ ਚਿਰਾਂ ਦਾ ਮੈਂ ਕੁਛ ਨਹੀਂ ਕੀਤਾ, ਉਹਨਾਂ ਨੂੰ ਪਤਾ ਹੁਣ ਮੇਰੇ ਤੇ ਬਥੇਰਾ ਯਕੀਨ ਵਾ। ਚੱਲ ਤੂੰ ਤੇ ਰੋਟੀ ਖਾ ਹਾਂ, ਤੂੰ ਤੇ ਰੱਜ ਮਾਰ ਹਾਂ, ਬਾਅਦ ਚ ਵੇਖੀ ਜਾਊਗੀ।
ਰਘਬੀਰ ਉਹ ਤਾਂ ਪੁਲਿਸ ਵਾਲਿਆਂ ਨੇ ਇਹ ਵੀ ਦੱਸ ਕੇ ਆਉਣਾ ਸੀ ਨਾ ਵੀ ਕੱਲਾ ਸਾਡਾ ਬੱਚਾ ਨਹੀਂ ਲੈ ਕੇ ਗਈ, ਸਾਡਾ ਪੈਸਾ ਧੇਲਾ ਵੀ ਤੇ ਹੋਰ ਵੀ ਸਮਾਨ ਲੈ ਕੇ ਗਈ ਹੈ।
ਉਹ ਮੰਮੀ, ਸਾਰਾ ਕੁਝ ਦੱਸਿਆ ਵਾ ਉਹਨਾਂ ਨੂੰ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿੱਡੀ ਵੱਡੀ ਅਪਰਾਧੀ ਹੋਊਗੀ, ਕਿੰਨਾ ਉਹਦਾ ਸ਼ਾਤਰ ਦਿਮਾਗ ਵਾ, ਪਤਾ ਨਹੀਂ ਕੀ ਕੋ ਕਰਦੀ ਰਹੀ ਆ।
ਹਾਂ, ਵੇਖਣ ਨੂੰ ਤਾਂ ਭੋਲੀ ਜੀ ਲੱਗਦੀ ਸੀ, ਕੀ ਪਤਾ ਉਹਨੇ ਇਹ ਕੰਮ ਕਰ ਦੇਣਾ।
ਅਜਾ ਭੋਲੀ ਆ, ਕੋਈ ਗੱਲ ਨਹੀਂ, ਆਂਢ ਗੁਆਂਢ ਆ, ਇਹੋ ਜਿਹਾ ਕੋਈ ਚੱਕਰ ਹੀ ਨਹੀਂ। ਇਸ ਗੱਲ ਦਾ ਤਾਂ ਪਤਾ ਹੀ ਨਹੀਂਗਾ, ਉਹ ਭੋਲੀ ਬਣ ਕੇ ਗੋਲੀ ਖਾ ਕੇ ਗਾਂਹ ਹੋਈ ਆ।
ਹਾਂ, ਇੰਨਾ ਨਹੀਂ ਪਤਾ ਵੀ ਇਹਨੇ ਆਹ ਚਾਲਾਂ ਖੇਡਣੀਆਂ ਵਾ, ਕਿਹੜੀ ਚਾਲ ਤੇ ਆਈ ਆ। ਪੈਸਾ ਧੇਲਾ ਮਾਰ ਕੇ ਲੈ ਗਈ ਤੇ ਸਾਡਾ ਪੁੱਤ ਵੀ ਲੈ ਗਈ। ਹਾਏ ਮਨੀ, ਕਿਤੇ ਇਹਨਾਂ ਦਾ ਗਰੁੱਪ ਦਾ ਗਰੁੱਪ ਹੀ ਨਾ ਹੋਵੇ ਪੁੱਤ, ਮੇਰਾ ਪੁੱਤ ਗਾਂਹ ਦਾ ਗਾਂਹ ਨਾ ਗਾੜੀ ਸਪਲਾਈ ਕਰ ਦੇਣ। ਅਸੀਂ ਪੋਤਾ ਕਿੱਥੋਂ ਲੱਭਾਂਗੇ, ਕਿੱਥੋਂ ਪੁੱਤ ਲੱਭਾਂਗੇ ਆਪਣਾ ਅਸੀਂ?
ਉਹ ਨਹੀਂ ਨਹੀਂ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹਨਾਂ ਨੇ ਪੁਲਿਸ ਵਾਲਿਆਂ ਨੇ ਉਹਦਾ ਸਟੇਟਸ ਪਤਾ ਕੀਤਾ ਸੀ ਸਾਰਾ, ਉਹ ਇਦਾਂ ਦੀ ਨਹੀਂ ਹੈਗੀ। ਮੈਨੂੰ ਲੱਗਦਾ ਹੈ ਵੀ ਉਹ ਨਾ ਬੱਚੇ ਦੇ ਮੋਹ 'ਚ ਪਿਆਰ ਚੜ ਕੇ ਨਾ ਜਾਂ ਤੇ ਕਿਸੇ ਤਰੀਕੇ ਨਾਲ ਉਹਨੂੰ ਸਮਝ ਨਹੀਂ ਲੱਗੀ, ਉਹ ਚੁੱਕ ਕੇ ਲੈ ਗਈ ਆ।
ਹਾਏ, ਕਿਤੇ ਖਾੜੀ ਨਾ ਕਿਸੇ ਨੂੰ ਜੇ।
ਮੰਮੀ, ਪਿੱਛੋਂ ਤੇ ਦੱਸਦੇ ਕਿ ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀ ਇਹਦੀ, ਕਿਸੇ ਦਾ ਪਿੰਡ 'ਚ ਵੀ ਕਿਸੇ ਨਾਲ ਵੈਰ ਵਿਰੋਧ ਨਹੀਂ ਹੈ, ਚੰਗੀ ਸੀ।
ਆਹੋ,
ਉਹ ਕਿਤੇ ਮਮਤਾ ਦੇ ਵਿਯੋਗ 'ਚ ਹੀ ਅਣਕ ਨੇ ਮੁੰਡਾ ਚੁੱਕਿਆ ਵਾ, ਹੋਰ ਕਹਾਣੀ ਕੋਈ ਨਹੀਂ ਗੀ।
ਮੁੰਡਾ ਚੁੱਕ ਲਿਆ ਹੋਈ ਉਹਨੇ।
ਹੁਣ ਗਾੜੀ ਰੱਬ ਜਾਣਦਾ ਕੀ ਸੱਚ ਤੇ ਕੀ ਝੂਠ ਵਾ।
ਮੰਮੀ, ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਰਾਜਾ ਆਪਣਾ ਲੱਭ ਜਾਣਾ ਵਾ।
ਮਨੀ, ਮੈਂ ਤਾਂ ਪੁੱਤ ਆਨੀ ਆ, ਰਾਤੋਂ ਦਿਨ ਨਾ ਚੜੇ ਤੇ ਰਾਜਾ ਘਰ ਆਵੇ, ਉਹ ਤੋਂ ਬਗੈਰ ਕੁਛ ਨਹੀਂ ਚੰਗਾ ਲੱਗਦਾ। ਮੈਂ ਤਾਂ ਝੱਟ ਉਹ ਗੱਲ ਨੂੰ ਲੈ ਕੇ ਬਹਿ ਜੰਨੀ ਆ। ਮੈਨੂੰ ਤਾਂ ਹੁਣ ਭਾਵੇਂ ਤੂੰ ਕਹਿ ਜੀਣਾ ਹਰਾਮ ਹੋਇਆ ਉਹ ਤੋਂ ਬਗੈਰ, ਮੈਨੂੰ ਨਹੀਂ ਉਹ ਕੁਛ ਵੀ ਚੰਗਾ ਲੱਗਣਾ। ਛੇਤੀ ਛੇਤੀ ਮੁੰਡੇ ਨੂੰ ਜੋ ਵੀ ਦੇ ਲੈ ਕੇ ਤੇ ਕੰਮ ਨਿਬੇੜੋ, ਤੂੰ ਘਰ ਲਿਆਓ।
ਮੰਮੀ, ਗੱਲ ਪੈਸੇ ਦੀ ਥੋੜੀ ਆ ਹੁਣ।
ਕੋਈ ਨਹੀਂ,
ਹੁਣ ਡਈ ਆ ਪੁਲਿਸ ਛਾਣਬੀਣ ਕਰਨ ਆਪਣੀ, ਹੁਣ ਟਾਈਮ ਤਾਂ ਲੱਗਣਾ ਹੀ ਆ। ਉਹਦਾ ਕਿਹੜਾ ਕੋਈ ਇੱਕ ਟਿਕਾਣਾ ਵਾ ਕਿ ਜਿਹੜਾ ਇੱਕ ਥਾਂ ਬੈਠੀ ਉਹਨੂੰ ਫੜ ਲੈਣਾ ਜਾ ਕੇ। ਤੁਹਾਨੂੰ ਪਤਾ ਚੋਰਾਂ ਦੇ ਕੋਈ ਪੈਰ ਥੋੜੀ ਹੁੰਦੇ ਆਪਣੇ, ਜਿੱਥੇ ਰਾਤ ਲੰਘੀ ਦੂਜੇ ਥਾਂ ਮੁੜ ਕੇ ਉਹਨਾਂ ਨਿਕਲ ਜਾਣਾ ਕਿ ਪਾਸੇ ਨੂੰ ਹੁਣ।
ਉਹ ਤੇ ਟਿਕਾਣਾ ਬਦਲਦੀ ਫਿਰਦੀ ਆ, ਕਿਤੇ ਨਾ ਕਿਤੇ ਭੱਜੀ ਫਿਰਦੀ ਆ।
ਹਾਏ ਹਾਏ, ਕਿੱਥੇ ਨਖੱਤੀ ਮੇਰੇ ਪੁੱਤ ਨੂੰ ਲੈ ਕੇ ਚਲ ਗਈ ਆ।
ਤੁਸੀਂ ਗਏ ਸੀ ਥਾਣੇ ਤੇ ਕੀ ਦੱਸਿਆ ਤੁਹਾਨੂੰ ਉਹਨਾਂ ਨੇ?
ਉਹ ਗੁਰਮੀਤ, ਦੱਸਣਾ ਕੀ ਆ, ਗੇੜੇ ਤੇ ਗੇੜਾ ਲਾਈ ਜਾਂਦੇ ਆ। ਹੁਣ ਆਂਦੇ ਆ ਕਿ ਛਾਪੇਮਾਰੀ ਕਰਨੀ ਆ ਉੱਥੇ, ਪੁਲਿਸ ਨੂੰ ਪਤਾ ਲੱਗਾ ਵਾ ਉਹਦੇ ਪੇਕਿਆਂ ਦਾ ਐਡਰੈਸ ਅਡਰੂਸ ਦਿੱਤਾ ਸਾਰਾ ਕੁਝ, ਤੇ ਅੱਜ ਸ਼ਾਮ ਤੱਕ ਛਾਪਾ ਮਾਰਨਗੇ ਉੱਥੇ।
ਅਜੇ ਕੁਛ ਨਹੀਂ ਉਹਨਾਂ ਨੂੰ ਪਤਾ ਲੱਗਾ, ਜੇ ਛਾਪੇ ਹੀ ਮਾਰਦੇ ਫਿਰਦੇ।
ਨਹੀਂ ਹੁਣ ਬਾਬੂ, ਛਾਣਬੀਨ ਤੇ ਆਪਣੀ ਕਰਨ ਦੇ ਆ, ਪਹਿਲਾਂ ਪਿੰਡ ਆ ਸਾਰਾ ਪੁੱਛਗਿੱਛ ਕਰਕੇ ਗਏ ਆ, ਫਿਰ ਰਿਸ਼ਤੇਦਾਰਾਂ ਜਿਨ੍ਹਾਂ ਜਿਨ੍ਹਾਂ ਦਾ ਪਤਾ ਲੱਗਾ ਉੱਥੇ ਉਹਨਾਂ ਛਾਪੇਮਾਰੀ ਕੀਤੀ ਸੀ। ਹੁਣ ਪੱਕਿਆ ਸੁਰਾਗ ਮਿਲਿਆ ਕਿ ਆਪਣੇ ਪੇਕੇ ਆ, ਤੇ ਆਂਦੇ ਆ ਕਿ ਸ਼ਾਮ ਤੱਕ ਕਰਾਂਗੇ ਕਾਰਵਾਈ ਉੱਥੇ।
ਪੇਕਿਆਂ ਦਾ ਪਤਾ ਲੱਗਾ, ਕੋਈ ਨਹੀਂ ਕਾਰਵਾਈ ਕਰਨੀ ਆ, ਪੇਕੇ ਜਾਣਗੇ ਹੁਣ ਉਹਦੇ।
ਹਾਂ, ਛੇਤੀ ਛੇਤੀ ਜਾਣ ਨਾ, ਉਹ ਨਾ ਹੋਏ ਗੱਲ ਸੁਣ ਕੇ ਤੇ ਫੇਰ ਉਹ ਠੰਡੇ ਪੈ ਜਾਣ ਤੇ ਫੇਰ ਉਹ ਗਾਂਹ ਤੁਰ ਪਏ। ਤੁਹਾਨੂੰ ਪਤਾ ਕੁੜੀ ਵੀ ਸਾਰੀ ਸਾਰੀ ਰਾਤ ਨਹੀਂ ਟਿਕਦੀ, ਇਸ ਕਰਨ ਨੂੰ ਦੋਵੇਂ ਜਣੇ ਜੋੜੇ ਸੀਗੇ, ਉਹ ਵਿਚਾਰਾ ਕਿੱਥੇ ਟਿਕਦਾ ਹੋਊਗਾ? ਸੌਣ ਨਹੀਂ ਦਿੰਦੀ ਸਾਰੀ ਸਾਰੀ ਰਾਤ ਵਿਚਾਰੀ।
ਤੂੰ ਗੁਰਮੀਤ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ ਆ। ਤੂੰ ਕੁੜੀ ਦਾ ਖਿਆਲ ਰੱਖਿਆ ਕਰ। ਮੀਂਹ ਵਰ ਕੇ ਹਟਿਆ ਵਾ, ਠੰਡ ਵਧੀ ਆ, ਉਹ ਨਾ ਹੋਵੇ ਕੁੜੀ ਨੂੰ ਠੰਡ ਲੱਗ ਜੇ।
ਪੁੱਤ, ਜਿਹੜਾ ਪੁੱਤ ਘਰੋਂ ਲੈ ਗਈ ਆ, ਉਹਨੂੰ ਪਤਾ ਨਹੀਂ ਲੀੜਾ ਲੱਤਾ ਨੂੰ ਚੰਦਰੀ ਨੇ ਕੋਈ ਲੈ ਕੇ ਦਿੱਤਾ ਕਿ ਨਹੀਂ ਲੈ ਕੇ ਦਿੱਤਾ। 2-3 ਹਜ਼ਾਰ ਚ ਕਿੱਥੋਂ ਨੇ ਲੀੜਾ ਲੱਤਾ ਲੈਣਾ? ਮੈਨੂੰ ਤੇ ਇਹੋ ਹੀ ਹੁੰਦਾ ਵੀ ਇੰਨੀ ਠੰਡ ਵਾ ਬਾਹਰ, ਕਿਤੇ ਇਹਨੂੰ ਨੰਗਾ ਹੀ ਨਾ ਰੱਖਿਆ ਹੋਵੇ। ਪਤਾ ਨਹੀਂ ਤੇ ਲੀੜਾ ਕੋਈ ਦਿੰਦੀ ਵੀ ਆ ਕਿ ਨਹੀਂ, ਚੱਜ ਦੇ ਲੀੜੇ ਪਾਏ ਵੀ ਆ ਗਰਮ ਕਿ ਨਹੀਂ ਪਾਏ, ਪਤਾ ਨਹੀਂ ਉਹ ਕਿਸ ਹਾਲਤ 'ਚ ਹੋਊਗਾ, ਕਿਸ ਚ ਨਹੀਂ ਹੋਊਗਾ। ਕੁੜੀ ਤੇ ਚੱਲ ਅਸੀਂ ਵਲੇਟ ਕੇ ਬਥੇਰੀ ਰੱਖਣ ਡਏ ਆ, ਸਾਨੂੰ ਕਿਤੇ ਦੁੱਪਰ ਨਹੀਂ ਆਉ ਕਿਤੇ।
ਉਹ ਚਲੋ ਮੰਮੀ, ਤੁਸੀਂ ਨਾ ਮਨ ਹੌਲਾ ਕਰੋ। ਉਦੋਂ ਵੀ ਸਬਰ ਆ ਗਿਆ ਨਾ ਜਦੋਂ ਲੱਗਾ ਸੀ ਪਤਾ ਕਿ ਕੋਈ ਜਾਨਵਰ ਚੁੱਕ ਕੇ ਲੈ ਗਿਆ। ਹੁਣ ਤੇ ਫਿਰ ਵੀ ਸਾਨੂੰ ਰਾਹ ਰਸਤਾ ਪਤਾ ਲੱਗ ਗਿਆ ਕਿ ਉਹਦੇ ਕੋਲ ਵਾ, ਸਾਹ ਚੱਲਦੇ ਚੱਲਦੇ ਆ, ਸਭ ਕੁਝ ਸਹੀ ਸਲਾਮਤ ਵਾ। ਅੱਜ ਨਹੀਂ ਤੇ ਕੱਲ ਨੂੰ ਲੱਭ ਹੀ ਜਾਣੀ ਆ ਉਹ।
ਰਘਬੀਰ, ਉਦੋਂ ਤਾਂ ਸੱਤ ਸਬਰ ਆ ਗਏ ਸੀ, ਪਰ ਹੁਣ ਜਿੱਦਣ ਦਾ ਪਤਾ ਲੱਗਾ ਵਾ ਨਾ ਵੀ ਉਹ ਲੈ ਗਈ ਚੁੱਕ ਕੇ, ਉਦੋਂ ਦਾ ਮੇਰੇ ਕੋਲ ਰਹਿ ਨਹੀਂ ਹੁੰਦਾ। ਪਤਾ ਨਹੀਂ ਕੀ ਗੱਲ, ਮੇਰੇ ਦਿਲ ਨੂੰ ਖੋਹ ਪੈਂਦੀ ਆ ਵੀ ਕਿਹੜਾ ਵਾਲਾ ਉੱਡ ਕੇ ਚੱਲ ਜਾ, ਤੈਨੂੰ ਲੈ ਆਵਾਂ ਉਹਦੇ ਕੋਲ ਖੋਹ ਕੇ। ਪਤਾ ਨਹੀਂ ਕਿੱਧਰ ਚੰਦਰੀ ਲੈ ਕੇ ਚੱਲ ਗਈ। ਜੇ ਮੈਨੂੰ ਪਤਾ ਹੋਵੇ ਤਾਂ ਮੈਂ ਝੱਟ ਲੈ ਆਵਾਂ ਉਹਨੂੰ।
ਮੰਮੀ,
ਮੰਮੀ ਹੌਸਲਾ ਕਰੋ ਨਾ, ਤੁਸੀਂ ਤਾਂ ਟੈਨਸ਼ਨ ਨਾ ਲਓ ਇੰਨੀ ਜ਼ਿਆਦਾ।
ਇੰਨੀ ਟੈਨਸ਼ਨ ਨਾ ਮੰਮੀ ਲਈ ਜਾ।
ਖੱਪ ਖੱਪ ਕੇ ਮੇਰੇ ਸਿਰ ਨੂੰ ਪੀੜ ਹੋਣ ਲੱਗ ਪੈਂਦੀ ਆ। ਕੀ ਕਰਾਂ, ਮੇਰੇ ਕੋਲ ਦੁੱਖ ਦਾ ਭਾਲਦਾ ਨਹੀਂ ਤੇ ਫੇਰ ਮੈਂ ਬੋਲ ਬਾਲ ਕੇ ਪੈ ਜਾਂਦੀ ਆ। ਮੈਨੂੰ ਨਾ ਏਦਾਂ ਕਰ ਪੁੱਤ, ਕੋਈ ਗੋਲੀ ਲਿਆ ਕੇ ਦੇ, ਮੇਰੀ ਬਹੁਤ ਸਿਰ ਨੂੰ ਪੀੜ ਹੋਣ ਡਈ ਏ।
ਲਿਆਉਣਾ ਮੰਮੀ ਕੋਈ।
ਮੰਮੀ, ਇੰਨੀ ਟੈਨਸ਼ਨ ਨਾ ਲਿਆ ਕਰ।
ਕਿੱਦਾਂ ਨਾ ਲਵਾਂ ਗੁਰਮੀਤ, ਘਰੋਂ ਬਾਜੀ ਹੱਥੋਂ ਖੁੱਸ ਗਈ ਆ। ਇੱਕ ਤੇ ਐਵੇਂ ਹੁਣ ਮਿਲਣ ਡਈ ਆ, ਤੈਨੂੰ ਕੀ ਪਤਾ ਮੈਂ ਕਿੱਦਾਂ ਦੰਦੀਆਂ ਵਾਲੇ ਕੋਲ ਕੇ ਲਿਆ ਸੀ।
ਮੰਮੀ, ਮੇਰੇ ਵੱਲ ਵੀ ਵੇਖੋ ਨਾ, ਮੇਰਾ ਹੌਸਲਾ ਤੇ ਜੇਰਾ ਵੇਖੋ ਤੁਸੀਂ।
ਉਹ ਤੇ ਮੈਨੂੰ ਪਤਾ ਵਾ ਤੈਨੂੰ ਵੀ ਪੁੱਤ ਦੁੱਖ ਬੜਾ ਵਾ, ਇਹ ਤੇ ਨਹੀਂ ਮੈਂ ਆਂਦੀ ਵੀ ਤੈਨੂੰ ਨਹੀਂ ਦੁੱਖ, ਪਰ ਮੇਰੇ ਕੋਲ ਵੀ ਨਹੀਂ ਹੌਸਲਾ ਹੁੰਦਾ। ਮੈਂ ਕੀ ਤੈਨੂੰ ਹੌਸਲਾ ਦੇਣਾ, ਮੇਰਾ ਤਾਂ ਆਪ ਹੌਸਲਾ ਟੁੱਟਾ ਪਿਆ ਵਾ।
ਬਲਜੀਤ, ਸਿਰ ਪੀੜ ਦੀਆਂ ਗੋਲੀਆਂ ਕਿੱਥੇ ਰੱਖੀਆਂ ਵਾਂ?
ਪਤਾ ਲੱਗ ਗਿਆ ਤੁਹਾਨੂੰ ਵੀ ਬੁਰਕੀ ਮੂੰਹ 'ਚ ਪਾ ਲਈ ਆ ਤੇ ਮੈਂ ਡਿਸਟਰਬ ਕਰਾਂ ਜਾ ਕੇ।
ਤੇ ਮੈਂ ਕਿਹੜੇ ਤੇਰੇ ਹੱਥੋਂ ਥਾਲੀ ਖੋਲੀ ਆ? ਮੈਂ ਸਿਰਫ ਇੰਨਾ ਪੁੱਛਿਆ ਕਿ ਗੋਲੀ ਕਿੱਥੇ ਸਿਰ ਪੀੜ ਦੀ।
ਚਾਰ ਚਾਰ ਜਾਣੇ ਤੁਸੀਂ ਇਕੱਠੇ ਹੋ ਕੇ ਬੈਠੇ ਰਹਿੰਦੇ ਗਰਮਤਾ ਕਰਕੇ ਗੱਲਾਂ ਕਰਦੇ ਰਹਿੰਦੇ ਆ, ਬਸ ਇੱਕ ਗੋਲੀ ਨੀ ਤੁਹਾਨੂੰ ਲੱਭਦੀ। ਤੁਹਾਨੂੰ ਪਤਾ ਲੱਗ ਜੇ ਸਹੀ ਵੀ ਬੁਰਕੀ ਮੂੰਹ 'ਚ ਪਾ ਲਈ ਆ, ਇਹਨੂੰ ਜਾ ਕੇ ਪਹਿਲਾਂ ਕਹਿ ਦਾਂ ਗੋਲੀ ਲੱਭ ਕੇ ਦੇ ਦੇ।
ਤੂੰ ਕਾਰੋ ਮੁਖਤਾਰੋ ਤੂੰ ਆ, ਤੈਨੂੰ ਪੁੱਛਣਾ, ਹੁਣ ਕੰਧਾਂ ਨੂੰ ਪੁੱਛਿਆ ਹੁਣ ਮੈਂ?
ਕਾਰੋ ਮਖਤਾਰੋ ਕੰਮ ਦੀ ਤੇ ਗੋਲੀਆਂ ਦੇਣ ਨੂੰ ਹੀ ਆ, ਪੈਸੇ ਧੇਲੇ ਦੇਣ ਨੂੰ ਨਹੀਂ ਹੁੰਦੀ ਮੈਂ ਕਾਰੋ ਮਖਤਾਰੋ।
ਉਹ ਬਲਜੀਤ, ਨੂੰ ਸਾਰੀਆਂ ਚੀਜ਼ਾਂ ਘਰ ਮਿਲਦੀਆਂ ਵਾ, ਸੌਦੇ ਦੇ ਥਾਂ ਸੌਦਾ ਆਉਂਦਾ, ਲੀੜੇ ਥਾਂ ਲੀੜਾ ਆਉਂਦਾ, ਹੋਰ ਤੈਨੂੰ ਕਿਹੜੀ ਚੀਜ਼ ਨਹੀਂ ਮਿਲਦੀ? ਸਿਰਫ ਤੈਨੂੰ ਇੰਨਾ ਪੁੱਛ ਲਿਆ ਕਿ ਗੋਲੀ ਕਿੱਥੇ ਆ, ਤੂੰ ਗਾੜੀ ਹੋਰ ਹੀ ਗੱਲਾਂ ਕਰੀ ਜਾਂਦੀ ਹੈ।
ਮੈਂ ਤੇ ਮੰਮੀ ਨੂੰ ਕਹਿ ਘੱਟ ਖਪਿਆ ਕਰ, ਜਿਹੜੀ ਕਾਰਵਾਈ ਕਰਨੀ ਨਾ ਪੁਲਿਸ ਨੇ ਕਰਨੀ ਆ, ਉਹ ਮੰਮੀ ਨੇ ਆਪ ਤੇ ਜਾ ਕੇ ਕਰਨੀ ਨਹੀਂ। ਖਾ ਖਾ ਕੇ ਮੁੜ ਕੇ ਸਿਰ ਪੀੜ ਲਾ ਦਿੰਦੀ ਆ ਤੇ ਮੁੜ ਕੇ ਮੇਰੇ ਭਾਅ ਦਾ ਵਕਤ ਪਾ ਦਿੰਦੀ ਆ। ਕੰਮ ਇਹਨਾਂ ਨੇ ਕੋਈ ਕਰਨਾ ਨਹੀਂ, ਏਦਾਂ ਹੀ ਬਸ ਬੈਠੇ ਰਹਿੰਦੇ ਆ। ਆਪੇ ਕੰਮ ਕਰਨ ਤੇ ਇੱਧਰ ਉੱਧਰ ਧਿਆਨ ਪਵੇ। ਜਦੋਂ ਕੰਮ ਨਹੀਂ ਕਰਨਾ, ਬਹਿ ਬਹਿ ਕੇ ਸੋਚੀ ਜਾਣਾ ਤੇ ਮੁੜ ਕੇ ਗੋਲੀਆਂ ਦੀ ਲੋੜ ਪੈ ਜਾਂਦੀ ਆ।
ਨਹੀਂ ਤੇ ਉਹ ਚਾਅ ਨਾਲ ਬੈਠੀ ਆ, ਉਹਨੂੰ ਦੁੱਖ ਵਾ, ਮਹਾ ਮਹਾ ਰੱਬ ਨੇ ਮਨੀ ਦੀ ਸੁਣੀ ਸੀ।
ਦੁੱਖ ਵੀ ਸਾਰਿਆਂ ਨੂੰ ਹੀ ਆ। ਮੈਂ ਤਾਂ ਡਿੱਕਣ ਹੀ ਡਈ ਹਾਂ, ਮੈਂ ਕਿਹਾ ਅਜੇ ਤੱਕ ਆਈ ਨਹੀਂ ਆਵਾਜ਼ ਮਾਰਨ, ਪਰ ਚਲੋ ਤੁਸੀਂ ਆਹ ਵੀ ਗੱਲ ਪੂਰੀ ਕਰ ਦਿੱਤੀ ਆ।
ਉਹ ਚੰਗਾ ਬਾਬਾ, ਤੇਰੇ ਗਾੜੀ ਹੱਥ ਜੋੜੇ, ਇੰਨਾ ਦੱਸ ਦੇ ਗੋਲੀ ਕਿੱਥੇ ਆ, ਮੈਂ ਆਪੇ ਫੜਾ ਦੇਣੀ ਗੋਲੀ ਮੰਮੀ ਨੂੰ।
ਉਹ ਮਸ਼ੀਨ ਦੇ ਉੱਤੇ ਡੱਬਾ ਪਿਆ ਜੇ, ਸਾਹਮਣੇ ਪਿਆ, ਤੁਹਾਨੂੰ ਵੀ ਨਹੀਂ ਦਿਖਦਾ।
ਕਿਹੜੀ ਮਸ਼ੀਨ ਤੇ, ਅੰਦਰ ਵਾਲੀ ਕਿ ਬਾਹਰ ਵਾਲੀ ਜੇ?
ਆ ਲੋ, ਪੈ ਗਈ ਠੰਡ। ਆ ਲੱਭ ਕੇ ਦਵਾਂ। ਹਾਏ ਹਾਏ, ਆਹ ਡੱਬਾ ਪਿਆ, ਸਾਰਾ ਫੋਲਾ ਫਲਾਈ ਕਰ ਲਈ ਤੇ ਫੇਰ ਡੱਬਾ ਲੱਭਿਆ। ਮੇਰੀ ਵੀ ਮੱਤ ਮਾਰੀ ਗਈ, ਮੈਂ ਵੀ ਕਹਿਤਾ ਮਸ਼ੀਨ ਤੇ ਪਿਆ। ਜੇ ਉਹ ਲੱਭਣ ਤੁਰ ਪੈਂਦਾ, ਉਹਨੇ ਫੇਰ ਮੇਰੇ ਗਲ ਪੈ ਜਾਣਾ, ਤੂੰ ਤੇ ਕਹਿੰਦੀ ਮਸ਼ੀਨ ਤੇ ਆ, ਮਸ਼ੀਨ ਤੇ ਤੇ ਹੁਣ ਹੈ ਨਹੀਂ ਆ। ਹੁਣ ਇਹਨਾਂ ਦੀ ਗੋਲੀ ਦੀ ਚੱਕਰ ਵਿੱਚ ਮੇਰੀ ਖਿਚੜੀ ਠੰਡੀ ਹੋ ਗਈ ਆ। ਜਿਹੜਾ ਮੈਂ ਇੰਨੀ ਦੇਸੀ ਘਿਓ ਪਾਇਆ ਸੀ, ਉਹ ਉੱਤੇ ਜੰਮ ਗਿਆ ਹੋਣਾ ਵਾ। ਇਹਨਾਂ ਨੂੰ ਆਪਣੀ ਗੋਲੀ ਦਾ ਹੀ ਆ, ਅਗਲਾ ਅਗਲੇ ਦੀ ਭਾਵੇਂ ਭੁੱਖ ਮਰ ਜੇ। ਆ ਲੱਭ ਗਈ ਗੋਲੀ, ਇਹੋ ਹੀ ਆ। ਇੱਕ ਤਾਂ ਸਾਰੀ ਦਿਹਾੜੀ ਕੰਮ ਕਰੋ, ਨਾਲੇ ਇਹਨਾਂ ਦੀਆਂ ਗੱਲਾਂ ਵੀ ਸੁਣੋ, ਜਿੰਨਾ ਮਰਜ਼ੀ ਕਰ ਲਓ। ਆ ਗੱਲ ਕਰਨ ਨੂੰ ਸਾਡੀ ਮੰਮੀ ਨੇ ਫਿਰ ਨਹੀਂ ਰਹਿਣਾ ਹੁੰਦਾ। ਆ ਗੁਰਮੀਤ ਨੂੰ ਤੇ ਚੰਗਾ ਮੰਜਾ ਦਿੱਤਾ ਵਾ ਵੀ ਤੂੰ ਇਹੋ ਮੱਲ ਕੇ ਬੈਠੀ ਰਹਿ, ਕੰਮ ਨਾ ਕੋਈ ਕਰੀ। ਦੁੱਖ ਤੇ ਹੈਗਾ ਵਾ, ਮੈਨੂੰ ਕਿਹੜਾ ਘੱਟ ਦੁੱਖ ਆ, ਮੈਂ ਨਹੀਂ ਨਿਆਣੇ ਦੀ ਤਾਈ। ਵੀ ਗੋਲੀ ਲੱਭਣੀ ਆ, ਲੱਭ ਲਓ, ਚੌਣਾ ਸਾਰਾ ਇੱਕੋ ਥਾਂ ਤੇ ਬੈਠਾ ਵਾ।
ਗੱਲ ਸੁਣ ਕਾਕਾ ਇੱਧਰ।
ਹਾਂਜੀ।
ਆਹ ਸ਼ਮਸ਼ੇਰ ਸਿੰਘ ਦਾ ਘਰ ਕਿਹੜਾ ਵਾ?
ਸ਼ਮਸ਼ੇਰ ਸਿੰਘ ਦਾ ਕੀ ਕੀ ਕੰਮ ਪੈ ਗਿਆ ਭਾਜੀ?
ਉਹ ਕੰਮ ਹੀ ਕੋਈ, ਤੂੰ ਦੱਸ, ਜਾਣਦਾ ਉਹਨੂੰ?
ਜਾਣਦਾ ਤਾਂ ਹੈਗਾ ਭਾਜੀ, ਹੁਣ ਸ਼ਮਸ਼ੇਰ ਇੱਥੇ ਕਈ ਆ ਕਿ ਤੁਸੀਂ ਕਿਹੜੀ ਗੱਲ ਕਰਦੇ ਜੀ?
ਉਹ ਜਿਹਨੂੰ ਸ਼ੇਰਾ ਸ਼ੇਰਾ ਕਹਿੰਦੇ ਯਾਰ।
ਕੋਈ ਹੈਗੀ ਜੀ ਫੋਟੋ ਫਾਟੋ ਉਹਨਾਂ ਦੀ?
ਫੋਟੋ ਨਹੀਂ ਹੈਗੀ ਮੇਰੇ ਕੋਲ, ਤੂੰ ਦੱਸ ਘਰ ਕਿਹੜਾ ਉਹਦਾ, ਕਿ ਇਹ ਗਲੀ 'ਚ ਹੀ ਆ।
ਇਹ ਤੇ ਮੇਰਾ ਨਾਂ ਲੈ ਕੇ ਮੈਨੂੰ ਹੀ ਪੁੱਛੀ ਜਾਂਦੇ ਸ਼ੇਰਾ ਕੌਣ ਆ। ਇਹਦਾ ਮਤਲਬ ਇਹ ਆ ਕਿ ਇਹ ਮੈਨੂੰ ਸ਼ਕਲ ਤੋਂ ਨਹੀਂ ਜਾਣਦੇ। ਤੇ ਬਾਕੀ ਰਹੀ ਗੱਲ, ਇਹ ਪੁਲਿਸ ਲੱਗਦਾ ਮੇਰੀ ਭੈਣ ਵੱਲ ਆਈ ਆ। ਇਦਾਂ ਕਰਦਾ ਵਾਂ, ਇਹਨਾਂ ਨੂੰ ਝੂਠ ਸੱਚ ਬੋਲ ਕੇ ਨਾ ਇੱਥੋਂ ਘੱਲ ਦਿੰਦਾ ਵਾਂ ਤੇ ਭੈਣ ਆਪਣੀ ਨੂੰ ਇੱਥੋਂ ਕਹਿੰਦਾ ਵੀ ਤੂੰ ਨਿਕਲ। ਇਹ ਨਾ ਹੋਵੇ ਜੇ ਕਿਤੇ ਮੇਰੀ ਭੈਣ ਨੂੰ ਫੜ ਲੈਣ ਤੇ ਉਹ ਸਾਰੀ ਉਮਰ ਜੇਲ੍ਹ ਦੀ ਚੱਕੀ ਪੀਸਦੀ ਰਵੇ।
ਉਹ ਕੀ ਸੋਚਣ ਡਿਆ ਪਿਆ ਤੂੰ? ਪੁੱਛਣ ਡਿਆ ਤੈਨੂੰ ਮੈਂ।
ਭਾਜੀ, ਕੋਈ ਨਹੀਂ ਸੋਚਣਾ ਕੀ ਆ, ਮੈਂ ਤੁਹਾਨੂੰ ਦੱਸਣ ਲੱਗਾ ਸੀ ਕਿ ਉਹਦਾ ਘਰ ਨਾ ਇੱਧਰ ਗਰਾਊਂਡ ਵਾਲੀ ਸਾਈਡ ਤੇ ਜੇ।
ਝੂਠ ਨਹੀਂ ਮਾਰਦਾ ਕਿਤੇ ਤੂੰ?
ਨਹੀਂ ਨਹੀਂ ਭਾਜੀ, ਮੈਂ ਤੁਹਾਨੂੰ ਕਿਹੜੀ ਗੱਲੋਂ ਝੂਠ ਬੋਲਣਾ ਇੱਧਰ।
ਤੂੰ ਜਾ,
ਹਾਂਜੀ, ਗਰਾਊਂਡ ਵਾਲੀ ਸਾਈਡ ਤੇ ਜੇ।
ਪੱਕਾ ਜਾਣਦਾ ਨਾ ਫਿਰ ਤੂੰ?
ਹਾਂਜੀ ਹਾਂਜੀ, ਜਾਣਦਾ ਜੀ।
ਝੂਠ ਨਾ ਮਾਰੀ ਫਿਰ ਮੈਂ।
ਨਹੀਂ ਨਹੀਂ ਭਾਈ ਜੀ, ਝੂਠ ਨਹੀਂਗਾ।
ਤੇਰਾ ਘਰ ਕਿਹੜਾ ਵਾ?
ਹਾਂਜੀ, ਮੇਰਾ ਤੇ ਆ ਤਾਏ ਦਾ ਘਰ, ਮੇਰਾ ਤਾਂ ਦੂਜੀ ਸਾਈਡ ਤੇ ਮਾੜਾ ਜਿਹਾ ਆ, ਇੱਥੋਂ ਆ ਦੋ ਤਿੰਨ ਘਰ ਛੱਡ ਕੇ ਜੇ।
ਤੇਰਾ ਘਰ ਕਿਹੜਾ ਵਾ? ਚੱਲ ਫਿਰ ਭੱਜ ਜਾ ਤੂੰ।
ਠੀਕ ਹੈ ਜੀ। ਹਾਏ ਰੱਬਾ ਓਏ, ਪੁਲਿਸ ਵਾਲੇ ਵੇਖ ਕੇ ਮੇਰੇ ਤੇ ਪੈਰਾਂ ਥੱਲੇ ਜ਼ਮੀਨ ਹੀ ਨਿਕਲ ਗਈ ਆ। ਕੁਛ ਨਹੀਂ ਇਹਨੇ ਸੋਚਿਆ ਮੈਂ ਕਿਹੜਾ ਕੰਮ ਲੱਗੀ ਆ ਕਰਨ। ਹੁਣ ਜਿਨ੍ਹਾਂ ਦਾ ਮੈਂ ਐਡਰੈਸ ਦਿੱਤਾ ਵਾ, ਅਗਲਿਆਂ ਵੀ ਕੱਲ ਨੂੰ ਮੇਰੇ ਘਰ ਹੀ ਪੁਲਿਸ ਘੱਲਣੀ ਆ। ਇਦਾਂ ਕਰਦਾ ਵਾਂ, ਪਹਿਲਾਂ ਜਾ ਕੇ ਤੇ ਇਹਨੂੰ ਇੱਥੋਂ ਕੱਢਦਾ ਵਾਂ, ਕਿਸੇ ਬੰਨੇ ਲਾਉਣਾ ਵਾਂ ਤੇ ਫਿਰ ਮੈਂ ਆਪ ਹੀ ਇੱਥੋਂ ਖਿਸਕਦਾ ਵਾਂ। ਇਦਾਂ ਨਹੀਂ ਗੱਲ ਬਣਨੀ, ਬੜਾ ਔਖਾ ਹੋ ਜਾਣਾ ਕੰਮ। ਸੌਂ ਗਿਆ ਵਾ?
ਮਹਾਂ ਸੁੱਤਾ ਵਾ।
ਮੇਰੀ ਗੱਲ ਸੁਣ, ਉਹ ਕੰਮ ਹੋ ਗਿਆ ਨਾ ਜਿੱਥੋਂ ਮੈਂ ਡਰਦਾ ਸੀ।
ਕੀ ਹੋ ਗਿਆ ਵਾ?
ਕੀ ਹੋ ਗਿਆ ਵਾ? ਪੁਲਿਸ ਆਈ ਸੀ ਇੱਥੇ, ਮੈਨੂੰ ਟੱਕਰੀ, ਕਹਿੰਦੇ ਇਹ ਸ਼ੇਰੇ ਦਾ ਘਰ ਕਿਹੜਾ ਵਾ? ਉਹਨਾਂ ਨੂੰ ਮੈਂ ਜਾਣ ਕੇ ਝੂਠ ਬੋਲਤਾ, ਮੈਂ ਕਿਹਾ ਦੂਜਾ ਘਰ ਵਾ ਉਹਨਾਂ ਦਾ। ਤੇ ਮੈਂ ਉਹ ਕੰਮ ਤੋਂ ਡਾਂਡਾ ਉਹ ਹੋ ਗਿਆ ਵਾ। ਤੂੰ ਇਦਾਂ ਕਰ, ਮਿੰਟ ਲਾ, ਕੱਪੜੇ ਉਹਦੇ ਪੈਕ ਕਰ ਜਿਹੜੇ ਤੇ ਆਪਣੇ ਵੀ ਕਰ, ਤੇ ਇੱਥੋਂ ਨਿਕਲੀਏ। ਇਹ ਨਾ ਹੋਵੇ ਮੈਨੂੰ ਤੇਰੇ ਨਾਲ ਨਾ ਮੈਨੂੰ ਜੇਲ੍ਹ ਦੀਆਂ ਰੋਟੀਆਂ ਤੋੜਨੀਆਂ ਪੈਣ।
ਤੇ ਇਦਾਂ ਕਿੱਦਾਂ ਸਾਡੇ ਘਰ ਆ ਜੂਗੀ ਪੁਲਿਸ?
ਅਗਲੇ ਨੇ ਰਿਪੋਰਟ ਕਰਤੀ ਆ ਜਿਨ੍ਹਾਂ ਨਿਆਣਾ ਲਿਆਂਦਾ ਚੁੱਕ ਕੇ। ਐਦਾਂ ਕਿਦਾਂ ਸਾਡੇ ਘਰ ਪੁਲਿਸ ਆ ਜਾਊ, ਘਰ ਦਾ ਰਾਜ ਸਮਝਿਆ ਤੂੰ ਜਿਹੜਾ।
ਤੇ ਫਿਰ ਹੁਣ ਆਪਾਂ ਜਾਵਾਂਗੇ ਕਿੱਥੇ?
ਅੱਜ ਉਹਨੂੰ ਢੱਠੇ ਖੂਹ ਪਵੇ ਜਾਣ, ਇੱਥੋਂ ਨੀ ਨਿਕਲੀ ਇੱਕ ਵਾਰੀ, ਗਾਂਹ ਜਾ ਕੇ ਵੇਹਨੇ ਕਿੱਥੇ ਜਾਣਾ ਵਾ। ਬਥੇਰੇ ਰਿਸ਼ਤੇਦਾਰ ਕਿਤੇ ਨਾ ਕਿਤੇ ਚੱਲ ਜਾਂਦੇ ਦੂਰ ਨੇੜੇ ਰਿਸ਼ਤੇਦਾਰੀ ਚ। ਮਿੰਟ ਲਾਗਾ।
ਹਾਏ ਹਾਏ, ਮੈਂ ਤਾਂ ਤੈਨੂੰ ਵੀ ਸਿਆਪਾ ਪਾਤਾ ਤੇਰੇ ਗਲ ਵੀ। ਚੱਲ ਇਦਾਂ ਕਰਦੀ ਆ, ਫਿਰ ਇਹਦੇ ਵੀ ਦੋ ਚਾਰ ਕੱਪੜੇ ਪਾ ਲੈਨੀ ਆ ਤੇ ਫਿਰ ਤੇਰੇ ਵੀ ਪਾ ਲੈਨੀ ਆ।
ਆਹੋ, ਮਿੰਟ ਮਾਰ, ਇੱਥੇ ਸਿਆਪਾ ਪਾਤਾ। ਉਹ ਸੋਚਣ ਲੱਗਿਆ ਵੇਖੀਦਾ ਹੀ ਦਵੇ ਕਿਹੜਾ ਕੰਮ ਲੱਗੀ ਕਰਨ। ਇਹ ਕੋਈ ਸੂਈ ਨਹੀਂ ਆ ਵੀ ਬੰਦਾ ਲੁਕਾ ਲੂਗਾ, ਅਕਸਰ ਕਿਸੇ ਦਾ ਨਿਆਣਾ ਵਾ ਕਿ ਮਾਂ ਦਾ। ਚੰਗਾ,
ਹਾਏ ਹਾਏ, ਲੈ ਕੇ ਆਏ ਨੂੰ ਹਜੇ 2 ਦਿਨ ਨਹੀਂ ਹੋਏ ਤੇ ਪਹਿਲਾਂ ਹੀ ਮੇਰੇ ਮਗਰ ਪਹੁੰਚ ਗਏ ਆ।
ਇਦਾਂ ਹੀ ਹੁੰਦਾ ਵਾ। ਕੱਲ ਨੂੰ ਸਾਡਾ ਆਪਣਾ ਨਿਆਣਾ ਵਾ, ਜੇ ਉਹ ਚੁੱਕ ਕੇ ਲਾਏ ਤਾਂ ਸਾਨੂੰ ਕਿਹੜਾ ਠੰਡਾ ਕੱਢਣਗੀਆਂ, ਸਾਡਾ ਵੀ ਇਹੋ ਹਾਲ ਹੋਣਾ ਵਾ।
ਤੂੰ ਹਾਏ ਹਾਏ ਹਾਏ
ਮੈਂ ਤਾਂ ਨਾ ਇਹ ਫੇਰ ਵੀ ਚੰਗੇ ਜਿਨ੍ਹਾਂ ਨੇ ਇੱਕ ਦਿਨ ਪੈਣ ਦਿੱਤਾ ਵਾ, ਮੇਰੇ ਵਰਗਾ ਹੁੰਦਾ ਤਾਂ ਘੰਟਾ ਨਹੀਂ ਪੈਣ ਦੇਣਾ।
ਹਾਏ ਹਾਏ, ਬੰਦਾ 4 ਦਿਨ ਖੇਡ ਤੇ ਲੈਂਦਾ, ਮਗਰੇ ਹੀ ਆਣ ਵੜੇ ਆ।
ਉਹ ਚੱਲ ਭਰਾ, ਗੱਲਾਂ ਨਾ ਕਰ, ਮਿੰਟ ਮਾਰ, ਮੇਰੇ ਤੇ ਸਾਹ ਸੁੱਕੇ ਆ। ਲੈ ਪਾ ਕੱਪੜੇ ਮਿੰਟੋ ਮਿੰਟ।
ਚੱਲ ਮੈਂ ਚੱਲ ਕਰਦੀ ਆ।